ਜਿੰਨੀਆਂ ਵੀ ਵੀਡੀਓ ਮੈਂ ਹੁਣ ਤੱਕ ਪਾਈਆਂ ਨੇ ਫੀਡ ਬਾਰੇ, ਜਾਂ ਆਪਾਂ ਹੋਰ ਮੇਰੇ ਨਾਲ ਦੇ ਵੀਰ ਪਾਉਂਦੇ ਨੇ ਸੋਸ਼ਲ ਮੀਡੀਆ ਉੱਪਰ ਮੈਪਲੀ ਫੀਡ ਬਾਰੇ, ਜਾਂ ਅਸੀਂ ਉਹਦੇ ਰਿਜ਼ਲਟ ਦਿਖਾਉਂਦੇ ਆ, ਕਿਸੇ ਦਾ ਦੁੱਧ ਡੇਢ ਗੁਣਾ ਹੁੰਦਾ, ਕਿਸੇ ਦਾ ਦੁੱਧ ਦੁੱਗਣਾ ਵੀ ਹੁੰਦਾ ਹੈ ਪਸ਼ੂਆਂ ਦਾ, ਗਾਵਾਂ ਦਾ ਖਾਸ ਕਰਕੇ, ਜਾਂ ਮੱਝਾਂ ਵਿੱਚ ਜੋ ਰਿਜ਼ਲਟ ਦਿਖਾਏ ਨੇ, ਉਹ ਗੱਲਾਂ ਸੁਣ ਕੇ ਕਈ ਵਾਰੀ ਲੱਗਦਾ ਆਪਾਂ ਨੂੰ ਵੀ ਖਵਣੀ ਗੱਲਾਂ ਬਣਾ ਕੇ ਕਰਨ ਵਾਲੀ ਗੱਲ ਹੁੰਦੀ ਆ। ਵੈਸੇ ਮੈਂ ਕਈ ਵਾਰੀ ਕਿਹਾ ਵੀ ਜਿੰਨੀਆਂ ਵੀ ਮੇਰੀਆਂ ਵੀਡੀਓ ਹੁੰਦੀਆਂ, ਨੈਚੁਰਲ ਵੀਡੀਓ ਹੁੰਦੀਆਂ, ਆਪਾਂ ਮੌਕੇ ਤੇ ਹੀ ਵੀਡੀਓ ਬਣਾਉਂਦੇ ਆ। ਹੁਣ ਇੱਥੇ ਬਾਈ ਜੀ ਕੋਲੇ ਅੱਜ ਮੈਂ ਖੜਾ ਕੋਟ ਸਮੀਰ, ਇੱਥੇ ਵੀ ਕੋਈ ਅਸੀਂ ਮੱਥ ਕੇ ਨਹੀਂ ਆਏ ਸੀ ਵੀ ਫੀਡ ਵੀਡੀਓ ਬਣਾਉਣੀ ਆ, ਤੇ ਇਹਨਾਂ ਦਾ ਆਪਾਂ ਐਕਸਪੀਰੀਅੰਸ ਸ਼ੇਅਰ ਕਰਨਾ ਤੁਹਾਡੇ ਨਾਲ, ਗਾਵਾਂ ਬਾਰੇ ਵੀ, ਮੱਝਾਂ ਬਾਰੇ ਵੀ, ਵੀ ਕਿਸ ਤਰ੍ਹਾਂ ਦੇ ਇਹਨਾਂ ਦੇ ਰਿਜ਼ਲਟ ਰਹੇ ਨੇ। ਤੇ ਜਿਹੜੀ ਮੈਂ ਗੱਲ ਕਰਨ ਲੱਗਿਆ ਅੱਜ, ਬਾਈ ਕੁਲਵਿੰਦਰ ਜੀ ਨੇ ਕੋਟ ਸਮੀਰ ਤੋਂ, ਇਹਨਾਂ ਨਾਲ ਇਸ ਤਰ੍ਹਾਂ ਕਹਿ ਸਕਦੇ ਹਾਂ ਵੀ ਜਦੋਂ ਅਸੀਂ ਫੀਡ ਲਾਂਚ ਕਰੀ ਆ, ਸਟਾਰਟਿੰਗ ਵਾਲੇ ਮਹੀਨਿਆਂ 'ਚ ਹੀ, ਪਹਿਲੇ 2 ਕੁ ਮਹੀਨਿਆਂ 'ਚ ਅਸੀਂ ਇਹਨਾਂ ਨਾਲ ਜੁੜ ਗਏ ਸੀ ਜਾਂ ਇਹ ਆਪਣੇ ਨਾਲ ਜੁੜ ਗਏ ਸੀ। ਇਹ 'ਚ ਬਹੁਤ ਵੱਡੀ ਮੈਂ ਵੀਰ ਦੀ ਕਹੂੰਗਾ ਇੱਕ ਸੇਵਾ ਹੈਗੀ ਇਹਨਾਂ ਦੀ। ਇਹਨਾਂ ਨੇ ਸਭ ਤੋਂ ਪਹਿਲਾਂ ਮੇਰੇ ਕੋਲੇ ਜਦੋਂ ਅਸੀਂ ਸਟਾਰਟ ਕਰੀ ਆ, ਪਹਿਲਾਂ ਘਰ ਦੀ ਘਰੇ ਹੁੰਦੀ ਸੀ ਫੀਡ, ਘਰੋਂ ਚੱਕ ਕੇ ਲਿਆ ਕੇ ਇਹਨਾਂ ਨੇ, 70-80 ਕਿਲੋਮੀਟਰ ਪਿੰਡ ਆ ਮੇਰਾ, ਚੱਕ ਕੇ ਲਿਆ ਕੇ ਪਹਿਲਾਂ ਆਪਦੇ ਫਾਰਮ ਤੇ ਯੂਜ਼ ਕਰੀ ਸੀ, ਫਿਰ ਇਹਨਾਂ ਨੇ ਅੱਗੇ ਦਿੱਤੀ ਸੀ। ਇਹ ਇੱਥੋਂ ਦੇ ਬਹੁਤ ਵਧੀਆ ਡਿਸਟ੍ਰੀਬਿਊਟਰ ਨੇ, ਇਹਨਾਂ ਦਾ ਪਾਰਟਨਰਸ਼ਿਪ 'ਚ ਕੰਮ ਆ। ਇੱਕ ਬਾਈ ਤਰਸੇਮ ਜੀ ਨੇ, ਬਾਈ ਕੁਲਵਿੰਦਰ ਜੀ ਨੇ। ਤਰਸੇਮ ਜੀ ਦੀ ਮੈਂ ਪਹਿਲਾਂ ਇੱਕ ਵੀਡੀਓ ਪਾਈ ਸੀ, ਉਹਨਾਂ ਨਾਲ ਜਾਣਦੇ ਆ ਸਾਰੇ ਵੀਰ। ਤੇ ਪਹਿਲਾਂ ਮੈਂ ਵੀਰ ਜੀ ਦਾ ਸਵਾਗਤ, ਬਾਈ ਜੀ ਸਵਾਗਤ ਆ ਪਹਿਲਾਂ ਤੁਹਾਡਾ ਆਪਣੇ ਚੈਨਲ ਉੱਪਰ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ। ਸੇਵਾ ਮੈਂ ਇਹਨਾਂ ਦੀ ਇਹ ਗੱਲ ਤਾਂ ਕਹੀ ਵੀ ਜਿੰਨੇ ਵੀ ਆਪਣੇ ਨਾਲ ਕੋਈ ਡਿਸਟ੍ਰੀਬਿਊਟਰ ਜੁੜਿਆ, ਡੀਲਰ ਵੀਰ ਜੁੜਿਆ ਹੈਗਾ, ਉਹ ਕਿਸੇ ਲਾਲਚ ਵਾਸਤੇ ਨਹੀਂ ਜੁੜੇ, ਆਪਣੇ ਆਪ ਜੁੜੇ ਨੇ, ਆਪਣੇ ਆਪ ਆਪਣੀ ਫੀਡ ਮੰਗੀ ਉਹਨਾਂ ਨੇ ਵੀ ਵਾਕਈ ਇਹਦਾ ਰਿਜ਼ਲਟ ਵਧੀਆ ਹੈਗਾ ਪਸ਼ੂਆਂ ਦੇ ਲਈ, ਸਿਹਤ ਲਈ, ਔਰ ਪ੍ਰੋਫਿਟੇਬਲ ਵੀ ਆ ਡੇਅਰੀ ਲਈ। ਜੇ ਮੈਪਲੀ ਫੀਡ ਦਾ ਰਿਜ਼ਲਟ ਹੈ, ਮੈਪਲੀ ਫੀਡ ਹੈ, ਪ੍ਰੋਫਿਟੇਬਲ ਵੀ ਆ ਔਰ ਸਿਹਤ ਵੀ ਤੰਦਰੁਸਤ ਰੱਖਦੀ ਆ ਪਸ਼ੂ ਆਪਣਾ, ਉਹਦੇ ਨਾਲ ਫਾਰਮਰ ਗਰੋ ਕਰਦਾ ਗਾ, ਡੇਅਰੀ ਫਾਰਮ ਨੂੰ ਆਪਾਂ ਕਹਿ ਸਕਦੇ ਹਾਂ ਵੀ ਫਾਇਦੇ ਦਾ ਧੰਦਾ ਬਣਾਉਂਦੀ ਆ। ਤੇ ਉਸ ਦੇ ਲਈ ਆਪਾਂ ਵੀਰ ਦਾ ਕਿਵੇਂ ਰੋਲ ਰਿਹਾ, ਇਹਨਾਂ ਦਾ ਐਕਸਪੀਰੀਅੰਸ ਕੀ ਰਿਹਾ, ਆਪਾਂ ਸਾਰੀਆਂ ਗੱਲਾਂ ਕਰਾਂਗੇ। ਇਹ ਇੱਕ ਬੜੇ, ਮੈਂ ਤਾਂ ਜਿੰਨੇ ਵਾਰੀ ਇਹਨਾਂ ਨਾਲ ਵਰਤਿਆ, ਬੜੇ ਇੱਕ ਕਹਿ ਸਕਦੇ ਹਾਂ ਨਿਮਰਤਾ ਦੇ ਪੁੰਜ ਨੇ। ਜੇ ਆਪਾਂ ਜਿਹੜੀਆਂ ਇਹ ਗੱਲਾਂ ਕਰਨਗੇ ਅੱਜ, ਦੱਸਣਗੇ ਆਪਾਂ ਨੂੰ, ਤਾਂ ਉਹ ਵੀ ਜੇ ਆਪਾਂ ਉਹ ਤੇ ਸਵਾਲ ਉਠਾਉਂਦੇ ਆ ਤਾਂ ਬਹੁਤ ਵੱਡੀ ਗੱਲ ਆ। ਆਪਾਂ ਵੀਰ ਦਾ ਨੰਬਰ ਵੀ ਦੇਵਾਂਗੇ, ਕਦੇ ਗੱਲ ਕਰਕੇ ਦੇਖਿਓ, ਬੜਾ ਨਰਮ ਸੁਭਾਅ ਵੀਰ ਦਾ। ਤੇ ਆਪਣੇ ਨਾਲ ਚੱਲ ਰਹੇ ਨੇ ਇਹ ਇੱਥੇ ਫੀਡ ਦੇ ਡਿਸਟ੍ਰੀਬਿਊਟਰ ਨੇ ਕੋਟ ਸਮੀਰ ਚ, ਬਠਿੰਡੇ ਦੇ ਨੇੜੇ ਲੱਗ ਜਾਂਦਾ ਕੋਟ ਸਮੀਰ। ਇਹਨਾਂ ਨੇ ਸਾਡੇ ਨਾਲ ਬਹੁਤ ਵੱਡੇ ਵੱਡੇ ਜਿਹੜੇ ਡਿਸਟ੍ਰੀਬਿਊਟਰ ਉਹਨਾਂ ਦੀ ਗੱਲਬਾਤ ਹੁੰਦੀ ਰਹਿੰਦੀ ਆ। ਉਹ ਦੇਖਦੇ ਨੇ ਦੂਸਰੀਆਂ ਕੰਪਨੀਆਂ ਵਾਂਗੂ ਵੀ ਕੋਈ ਸਕੀਮ ਦੇਵੇ ਕੰਪਨੀ, ਜਾਂ ਜੇ ਅਸੀਂ ਅੱਗੇ ਸਬ ਡੀਲਰ ਲਾਏ ਹੋਏ ਨੇ ਸਾਨੂੰ ਫੇਰ ਦਿਓ। ਕਈ ਵਾਰ ਸਾਡੀ ਡੀਲ ਨਹੀਂ ਉਹਨਾਂ ਨਾਲ ਹੋ ਪਾਉਂਦੀ ਜਾਂ ਉਹ ਫੀਡ ਨਹੀਂ ਸਾਡੀ ਰੱਖਦੇ। ਤਾਂ ਜਿਹੜੇ ਵੀਰ ਜੁੜੇ ਨੇ ਆਪਣੇ ਆਪ ਜੁੜੇ ਨੇ, ਇਹਨਾਂ ਇਹ ਵੀ ਆਪਣੇ ਆਪ ਜੁੜੇ ਸੀ। ਇਹ ਕਿਵੇਂ ਜੁੜੇ, ਸਾਰੀਆਂ ਗੱਲਾਂ ਬਾਤਾਂ ਆਪਾਂ ਵੀਰ ਨਾਲ ਕਰਾਂਗੇ। ਹਾਂਜੀ ਬਾਈ ਜੀ, ਪਹਿਲਾਂ ਤਾਂ ਆਪਾਂ ਗਾਵਾਂ ਬਾਰੇ ਤੁਹਾਡਾ ਐਕਸਪੀਰੀਅੰਸ ਸਾਂਝਾ ਕਰਾਂਗੇ ਵੀ ਕਿਸ ਤਰ੍ਹਾਂ ਦਾ ਰਿਜ਼ਲਟ ਲੱਗਿਆ ਤੁਹਾਨੂੰ ਗਾਵਾਂ ਤੇ, ਪਿਛਲੇ ਸੂਏ ਨੂੰ ਕੀ ਪ੍ਰੋਡਕਸ਼ਨ ਦਾ ਫਰਕ ਪਿਆ, ਹੀਫਰਾਂ ਦਾ ਕੀ ਫਰਕ ਪਿਆ। ਦੋਨੇ ਤਿੰਨੇ ਗੱਲਾਂ ਤੁਸੀਂ ਆਪਣੇ 2-4 ਮਿੰਟਾਂ 'ਚ ਕਵਰ ਕਰ ਲਿਓ। ਕਲੋਜ਼ ਅਪ ਲੈ ਲਓ ਬਾਈ।
ਪਿਛਲੇ ਸੂਏ ਜਿਹੜਾ ਆਪਣੇ, ਜਿਵੇਂ ਤੁਹਾਡੇ ਸਾਹਮਣੇ ਗਾਂ ਜੀ ਆਪਣੀ ਖੜੀ ਹੈ, ਫਸਟ ਲੈਕਟੇਸ਼ਨ ਚ ਇਹਦਾ ਸੀਗਾ ਜੀ 24 ਲੀਟਰ ਦੁੱਧ।
ਠੀਕ ਹੈ।
ਤੇ ਹੁਣ ਇਹ 38 ਲੀਟਰ ਤੇ ਚੱਲ ਰਹੀ ਹੈ।
ਠੀਕ ਹੈ।
ਇਹਨੂੰ ਆਪਾਂ ਫੀਡ ਜੀ ਡਰਾਈ ਤੋਂ ਹੀ ਸਟਾਰਟ ਕੀਤੀ ਸੀਗੀ।
24 ਲੀਟਰ ਸੀਗਾ ਪਹਿਲੇ ਸੂਏ, ਦੂਜੇ ਸੂਏ ਹੁਣ 38 ਲੀਟਰ ਕਰ ਗਈ।
ਹਾਂਜੀ ਹਾਂਜੀ
ਦੇਖੋ, ਇਹਦੇ ਵਿੱਚ ਕੁਛ ਤਾਂ ਇਹ ਹੁੰਦਾ ਵੀ ਆਪਣੇ ਆਪ ਵੀ ਪਸ਼ੂ ਇਨਕਰੀਜ਼ ਕਰਦਾ ਦੂਜੇ ਸੂਏ, ਪਰ ਕਈ ਕੇਸਾਂ ਵਿੱਚ ਅਸੀਂ ਦੇਖਿਆ ਜਿੱਥੇ ਨਿਊਟ੍ਰੀਸ਼ਨ ਵਧੀਆ ਨਹੀਂ ਰਹੀ ਪਸ਼ੂ ਦੀ, ਤਾਂ ਉੱਥੇ ਉਹ ਪਸ਼ੂ ਕਈ ਵਾਰੀ ਪਹਿਲੇ ਸੂਏ ਨੂੰ ਵੀ ਪਿੱਛੇ ਚਲੇ ਜਾਂਦੇ ਨੇ।
ਹਾਂਜੀ
ਇਹ ਵੀ ਕੇਸ ਦੇਖਣ ਚਾਹੁੰਦੇ ਨੇ।
ਹਾਂਜੀ
ਕਿਹੜੀ ਆ, ਇਹੀ ਆ ਨਾ ਪਹਿਲਣ ਤੁਹਾਡੀ?
ਹਾਂਜੀ ਹਾਂਜੀ। ਹੁਣ ਦੂਜਾ ਸੂਆ ਜੀ।
ਠੀਕ ਹੈ। ਇਹ ਇਹਨਾਂ ਦੀ ਦੂਜੇ ਸੂਏ ਸੂਈ ਆ। ਇਹਨੇ ਪਹਿਲੇ ਸੂਏ ਵੀਰ ਨੇ ਦੱਸਿਆ ਵੀ 24 ਲੀਟਰ ਸੀ ਤੇ ਹੁਣ ਇਸ ਵਾਰ 38 ਲੀਟਰ ਤੇ ਚੱਲ ਰਹੀ ਆ। ਹੁਣ ਇਹਨਾਂ ਦੀ ਮਿਲਕਿੰਗ ਹਜੇ ਹੋਣੀ ਆ ਤੇ ਮੱਝਾਂ ਦੀ ਮਿਲਕਿੰਗ ਵੀਰ ਨੇ ਕਰ ਲਈ, ਆਪਾਂ ਮੱਝਾਂ ਵੀ ਦਿਖਾਵਾਂਗੇ। ਹਾਂਜੀ, ਅਗਲੀ ਗਾਂ ਬਾਰੇ ਆਪਾਂ ਗੱਲ ਕਰਨੀ ਚਾਹਾਂਗੇ। ਇਹ ਗਾਂ ਜਿਹੜੀ ਹੈ ਨਾ ਬਾਈ ਜੀ?
ਇਹ ਚੌਥਾ ਸੂਆ ਜੀ।
ਹਾਂਜੀ,
ਤੇ ਇਹ ਮੰਨ ਕੇ ਚਲੋ ਆਪਾਂ ਤੋਕੜ ਲਈ ਸੀਗੀ ਜੀ, ਤੇ ਡਰਾਈ ਫੀਡ ਤੋਂ ਇਹ ਤੇ ਮੈਪੀ ਸਟਾਰਟ ਕੀਤੀ ਸੀਗੀ ਜੀ ਆਪਾਂ, ਤੇ ਹੁਣ 46 ਲੀਟਰ ਤੇ ਚੱਲ ਰਹੀ ਹੈ ਜੀ।
ਠੀਕ ਹੈ, ਠੀਕ ਹੈ। ਇਹ ਚੌਥਾ ਸੂਆ ਹੁਣ 46 ਲੀਟਰ ਤੇ ਇਸ ਟਾਈਮ ਚੱਲ ਰਹੀ ਆ। ਇਹਨੂੰ ਕਿਹੜੀ ਫੀਡ ਪੈ ਰਹੀ ਹੈ ਮੈਪਲੀ ਦੀ ਵੀਰੇ?
ਅਰਲੀ ਪੈ ਰਹੀ ਹੈ ਜੀ।
ਅਰਲੀ ਫੀਡ ਪੈ ਰਹੀ ਆ। ਇਹ ਆਪਾਂ 45 ਲੀਟਰ ਤੱਕ ਹੀ ਸਫੀਸ਼ੀਐਂਟ ਕਹਿੰਦੇ ਆ। ਵੈਸੇ ਇਹ ਪੂਰਾ ਪੂਰੇ ਤੇ ਚੱਲ ਰਹੀ ਆ, 46 ਲੀਟਰ ਤੇ ਵੀਰ ਨੇ ਦੱਸਿਆ। ਤੇ ਪਹਿਲੇ ਸੂਏ ਚ ਦੁੱਧ ਕਿੰਨਾ ਸੀ ਬਾਈ ਜੀ ਇਹਨਾਂ ਦਾ, ਇਹਦਾ, ਇਸ ਗਾਂ ਦਾ?
ਪਹਿਲਾਂ ਆਪਾਂ ਫਾਰਮ ਤੋਂ ਪਰਚੇਜ ਕੀਤੀ ਹੈ ਜੀ।
ਕੋਈ ਦੱਸਿਆ ਸੀ ਉਹਨਾਂ ਨੇ ਵੀ ਕੀ ਪੀਕ ਹੈ ਇਹਦੀ ਪਹਿਲਾਂ?
ਹਾਂ ਜੀ, ਉਹ 40 ਕੁ ਲੀਟਰ ਕਹਿ ਰਹੇ ਸੀਗੇ ਜੀ।
40 ਕਹਿ ਰਹੇ ਸੀ, ਫਿਰ ਵੀ ਆਪਾਂ ਕਹਿੰਦੇ ਇਨਕਰੀਜ਼ ਕਰਿਆ, ਵਧੀਆ ਸੋਹਣਾ ਦੁੱਧ ਕੱਢਿਆ।
ਹਾਂਜੀ ਹਾਂਜੀ।
ਤੇ ਕਿੰਨਾ ਟਾਈਮ ਹੁਣ ਸੂਈ ਨੂੰ ਹੋ ਗਿਆ?
ਹੁਣ ਇਹਨੂੰ ਸਵਾ ਕੁ ਮਹੀਨਾ ਹੋਇਆ ਜੀ।
ਸਵਾ ਮਹੀਨਾ ਹੋ ਗਿਆ ਤੇ ਇਸ ਟਾਈਮ 40 ਤੇ ਚੱਲ ਰਹੀ ਆ।
ਹਾਂਜੀ।
ਕਿੰਨੀ ਫੀਡ ਖਾ ਜਾਂਦੀ ਹੈ ਬਾਈ ਜੀ?
ਹੁਣ 15 ਕਿਲੋ ਖਾਂਦੀ ਹੈ ਜੀ।
15 ਕਿਲੋ ਖਾ ਜਾਂਦੀ ਆ। ਅਕਸਰ ਹੀ ਸਾਨੂੰ ਕਹਿ ਜਾਂਦੇ ਨੇ ਫਾਰਮਰ ਵੀ ਜੇ ਪਸ਼ੂ ਤੁਸੀਂ ਕਹਿੰਦੇ ਵੀ ਇੰਨੀ ਫੀਡ ਕਿਵੇਂ ਖਾਊਗਾ, ਡਾਈਜੈਸਟ ਨਹੀਂ ਕਰ ਪਾਉਂਦਾ, ਖਾਂਦਾ ਨਹੀਂ, ਉਹ ਮੋਕ ਲੱਗਦੀ ਹੈ। ਕੋਈ ਇਸ ਤਰ੍ਹਾਂ ਦੀ ਸਮੱਸਿਆ ਤੇ ਨਹੀਂ ਆਈ ਤੁਹਾਨੂੰ?
ਨਾ, ਕੋਈ ਦਿੱਕਤ ਨਹੀਂ ਜੀ। ਤੁਹਾਡੇ ਕੋਲੇ ਜੀ ਆਪਣਾ ਵੇਸਟੇਜ ਜਿਹੜੀ ਹੈਗੀ ਹੈ ਪਸ਼ੂਆਂ ਦੀ ਪਈ ਹੈ, ਤੁਸੀਂ ਦਿਖਾ ਸਕਦੇ ਹੋ।
ਹਾਂ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ।
ਹਾਂਜੀ, ਕੋਈ ਦਿੱਕਤ ਨਹੀਂ ਆਉਂਦੀ ਜੀ।
ਹਾਂ, ਵਧੀਆ ਗੋਹਾ ਡਾਈਜੈਸਟ ਹੋ ਰਿਹਾ ਇਹਨਾਂ ਦਾ, ਫੀਡ ਡਾਈਜੈਸਟ ਹੋ ਰਹੀ ਹੈ ਸਹੀ, ਗੋਹਾ ਵਗੈਰਾ ਵਧੀਆ, ਗੋਹੇ ਦਾ ਸਕੋਰ ਜਿਹੜਾ ਆਪਾਂ ਕਹਿੰਦੇ ਹਾਂ।
ਹਾਂਜੀ। ਬਾਕੀ ਵੱਡੀ ਗੱਲ ਇਹ ਹੈ ਜੀ, ਕੋਈ ਸਪਲੀਮੈਂਟ ਨਹੀਂ ਦੇ ਰਹੀ ਆਪਾਂ ਐਕਸਟਰਾ।
ਹਾਂਜੀ, ਹਾਂ, ਕਿਸੇ ਤਰ੍ਹਾਂ ਦਾ ਕੋਈ ਪਾਊਡਰ ਨਹੀਂ ਪਾ ਰਹੇ।
ਨਾ ਜੀ, ਕੋਈ ਨਹੀਂ।
ਠੀਕ ਹੈ। ਹੋਰ ਆਪਣਾ ਹੀਫਰਾਂ ਬਾਰੇ ਕਿਵੇਂ ਰਿਹਾ ਰਿਜ਼ਲਟ ਦੱਸੋਗੇ?
ਹੀਫਰਾਂ ਦਾ ਜਮਾ ਬੰਪਰ ਹੀ ਸੀਗਾ ਜੀ।
ਠੀਕ ਹੈ।
2 ਕਿਲੋ ਫੀਡ ਪਾਉਣੇ ਜੀ ਆਪਾਂ।
ਹਾਂ, ਉਹ ਪਰਲੀ ਸਾਈਡ ਖੜੀਆਂ ਨੇ।
ਹਾਂਜੀ, ਉਹ ਜਮਾ ਸਿਰੇ ਤੇ ਹੈ ਜੀ।
ਹਾਂਜੀ, ਇਹ ਹੀਫਰਾਂ ਖੜੀਆਂ ਨੇ।
10 ਮਹੀਨਿਆਂ ਤੋਂ ਲੈ ਕੇ 8 ਮਹੀਨਿਆਂ ਤੱਕ ਹੀਫਰ ਹੈ ਜੀ ਵਿੱਚ ਦੋਨੋਂ ਚਾਰ ਹੀਫਰਾਂ ਜੀ।
ਠੀਕ ਹੈ ਜੀ। 2 ਕਿਲੋ ਫੀਡ ਦੇ ਰਹੇ ਹੋ ਇੱਕ ਦੇ ਇੱਕ ਬੱਚੀ ਨੂੰ ਇਹਦੇ।
ਹਾਂਜੀ, ਪੂਰੇ ਦਿਨ ਦੀ 2 ਕਿਲੋ ਹੈ ਜੀ।
ਇਹਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਪਾਊਡਰ?
ਕੋਈ ਨਹੀਂ, ਕੁਛ ਵੀ ਨਹੀਂ।
ਠੀਕ ਹੈ। ਹਾਂਜੀ ਬਾਈ ਜੀ, ਆਪਾਂ ਹੁਣ ਮੱਝ ਬਾਰੇ ਗੱਲ ਕਰਾਂਗੇ। ਇੱਕ ਮੱਝ ਤੁਸੀਂ ਸੇਲ ਕਰੀ ਆ ਬਾਈ ਜੀ ਨੇ, ਮੱਝ ਵਧੀਆ ਰੇਟ ਦੀ ਸੇਲ ਹੋਈ ਆ। ਉਹਦੀ ਕਿਵੇਂ ਰਹੀ ਤਿਆਰੀ ਤੇ ਕਿੰਨੀ ਕੁ ਫੀਡ ਉਹਨੂੰ ਤੁਸੀਂ ਪਾਈ ਸੀ, ਕਿਹੜੀ ਕਿਹੜੀ ਪਾਈ ਸੀ?
ਤਿਆਰੀ ਉਹਦੀ ਬਹੁਤ ਵਧੀਆ ਰਹੀ ਹੈ ਜੀ।
ਹਾਂਜੀ
ਆਪਾਂ ਇਸ ਉਹਨਾਂ ਦੀ ਡਰਾਈ ਫੀਡ ਚ ਪਾਈ ਸੀਗੀ, ਡਰਾਈ ਆਫ ਜੀ।
ਹਾਂਜੀ,
ਉਸ ਤੋਂ ਬਾਅਦ ਟ੍ਰਾਂਜੀਸ਼ਨ ਕਰੀ ਪਾਈ ਸੀਗੀ ਜੀ।
ਠੀਕ ਹੈ,
ਤੇ ਆਪਾਂ ਜਦੋਂ ਸੇਲ ਕੀਤੀ ਜੀ, ਦੁੱਧ ਤੇ ਕਰਕੇ ਦਿੱਤੀ ਹੈ ਜੀ ਉਹਨਾਂ ਨੂੰ 19 ਲੀਟਰ 10 ਦਿਨਾਂ 'ਚ ਤਿਆਰ ਕਰਕੇ ਦਿੱਤਾ ਜੀ।
ਠੀਕ ਹੈ।
ਉਦੋਂ ਫਰੈਸ਼ ਫੀਡ ਚੱਲਦੀ ਸੀਗੀ ਜੀ।
ਬਹੁਤ ਵੱਡੀ ਗੱਲ ਆ ਇਹ 19 ਲੀਟਰ 10 ਦਿਨਾਂ ਦਾ ਦੁੱਧ।
ਇਹਦੇ ਵਿੱਚ ਆਪਾਂ ਹਜੇ ਫਰੈਸ਼ ਤੇ ਆਪਾਂ ਕਹਿ ਸਕਦੇ ਹਾਂ ਵੀ ਇੱਕ ਉਹ ਪਸ਼ੂ ਨੂੰ ਉਸਦੇ ਜੋ ਪ੍ਰੋਡਕਸ਼ਨ ਹੁੰਦੀ ਹੈਗੀ ਉਸਦੀ ਕਹਿ ਨਹੀਂ ਸਕਦੇ ਪੀਕ ਤੇ ਜਾਂਦਾ ਪਸ਼ੂ। ਫਰੈਸ਼ ਆ ਜੋ ਉਸ ਨੂੰ ਮੇਨਟੇਨ ਕਰਦੀ ਹੈ, ਜਿਹੜੀਆਂ ਉਹਦੇ ਸੂਏ ਤੇ ਡੈਫੀਸ਼ੀਐਂਸੀਆਂ ਆਉਂਦੀਆਂ ਨੇ, ਸੂਏ ਤੇ ਜਿਹੜੀਆਂ ਉਹਦੀਆਂ ਲੋੜਾਂ ਹੁੰਦੀਆਂ ਨੇ ਉਹ ਪੂਰੀਆਂ ਕਰਦੀ ਆ। ਉਸ ਤੋਂ ਬਾਅਦ ਪਸ਼ੂ ਨੂੰ ਜਦੋਂ ਆਪਾਂ ਅਰਲੀ ਪਾਉਣੀ ਸਟਾਰਟ ਕਰਦੇ ਹਾਂ, ਫਿਰ ਉਹਨੇ ਪੀਕ ਤੇ ਜਾਣਾ ਹੁੰਦਾ। ਤੇ ਉਹ ਤੁਸੀਂ ਕਹਿੰਦੇ ਵੀ 10 ਦਿਨਾਂ ਚ ਕਰ ਗਈ ਸੀ 18-19 ਲੀਟਰ ਤੋਂ, ਕਿ ਦੱਸ ਸਕਦੇ ਹੋ ਆਪਾਂ, ਜੇ ਕੋਈ ਨਹੀਂ ਤੁਹਾਨੂੰ ਇਤਰਾਜ਼, ਵੀ ਕੀ ਕੋਸਟ ਦੀ ਤੁਹਾਡੀ ਉਹ ਸੇਲ ਹੋਈ ਹੈ ਵਧੀਆ?
ਹਾਂਜੀ। ਉਹ 2,20,000 ਰੁਪਏ ਦੀ ਲਿਹਾਜ਼ ਦੇ ਤੌਰ ਤੇ ਹੀ ਸੇਲ ਹੋਈ ਹੈ ਜੀ।
ਠੀਕ ਹੈ,
ਆਪਾਂ 25-30 ਹਜ਼ਾਰ ਰੁਪਈਆ ਮੰਨ ਕੇ ਚਲੋ ਵੀ ਲੈਸ ਕਰਕੇ ਦਿੱਤਾ ਜੀ।
ਠੀਕ ਹੈ, ਠੀਕ ਹੈ ਬਾਈ ਜੀ।
ਹਾਂਜੀ।
ਤੇ ਇੱਥੇ ਆਪਾਂ ਹੁਣ ਜਿਹੜੀ ਤੁਹਾਡੀ ਇੱਕ ਮੱਝ ਹੁਣ ਚੱਲ ਰਹੀ ਹੈ ਉਹਦੇ ਉੱਤੇ?
ਹਾਂਜੀ, ਪਹਿਲਣ ਝੋਟੀ ਹੈ ਜੀ ਆਪਣੀ, ਦੋ ਦੰਦ ਆ ਜੀ, 17 ਕਿਲੋ ਦੁੱਧ ਹੈ ਜੀ ਹੁਣ।
ਠੀਕ ਹੈ, ਠੀਕ ਹੈ, ਠੀਕ ਹੈ। ਇਸ ਟਾਈਮ 17 ਕਿਲੋ ਤੇ ਉਹਨੂੰ ਸੂਈ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਹਾਂਜੀ, 1.5 ਮਹੀਨਾ ਜੀ।
ਠੀਕ ਹੈ, ਉਹ ਆਪਾਂ ਦਿਖਾ ਦਿੰਦੇ ਆ, ਉਹਦੀ ਮਿਲਕਿੰਗ ਹੋ ਗਈ, ਇੱਕ ਵਾਰ ਦਿਖਾ ਦਈਏ, ਦਿਖਾ ਸਕਦੇ ਹਾਂ?
ਹਾਂਜੀ ਹਾਂਜੀ, ਹੁਣੇ ਹੁਣੇ ਹੋਈ ਹੈ ਜੀ ਮਿਲਕ।
ਇੱਕ ਵਾਰੀ ਪਾਉਸ ਕਰ ਲਓ। ਹਾਂਜੀ, ਆਪਾਂ ਗਾਵਾਂ ਦੀ ਗੱਲ ਕਰ ਲਈਏ ਪਹਿਲਾਂ। ਇੱਥੇ ਵਿੱਚ ਇਹ ਤੁਹਾਡੀਆਂ ਡਰਾਈ ਫੇਸ ਨੇ?
ਹਾਂਜੀ, ਟਰਾਈ ਫੇਸ ਹੈ ਜੀ।
ਠੀਕ ਹੈ ਜੀ। ਇਹ ਕਿਵੇਂ ਖਾ ਪੀ ਰਹੀਆਂ ਨੇ ਫੀਡ?
ਬਹੁਤ ਵਧੀਆ ਖਾ ਰਹੀਆਂ ਜੀ।
ਠੀਕ ਹੈ,
ਬਾਕੀ ਟ੍ਰਾਂਜੀਸ਼ਨ ਅੱਜ ਸਟਾਰਟ ਕੀਤੀ ਜੀ ਇਹਨਾਂ ਨੇ।
ਠੀਕ ਹੈ। ਅੱਜ ਹੀ ਹਜੇ ਸ਼ੁਰੂ ਕਰੀ ਹੈ ਇਹਨਾਂ ਨੇ, ਹਜੇ ਤਿਆਰ ਹੋਣਾ, ਦਿਖਾ ਦਿਓ ਨੇੜੇ ਕਰਕੇ, ਕੋਈ ਗੱਲ ਨਹੀਂ।
ਹਾਂਜੀ।
ਇਹ ਉਹ ਹਜੇ ਪਰਲੀ ਤਾਂ ਠੀਕ ਹੈ, ਇਹ ਹਜੇ ਇਹਦਾ ਟਾਈਮ ਜ਼ਿਆਦਾ ਆ।
ਹਾਂਜੀ, ਇਹਦੇ 5-6 ਦਿਨ ਜ਼ਿਆਦੇ ਹੈ ਜੀ।
ਠੀਕ ਹੈ, ਇਹ ਇਹਨਾਂ ਦੇ ਡਰਾਈ ਪਸ਼ੂ ਨੇ ਦੋਨੇ, ਇਹ ਚੱਲ ਰਹੀਆਂ ਹਜੇ ਡਰਾਈ ਆਫ ਫੀਡ ਤੇ।
ਬਾਕੀ 2 ਮਹੀਨੇ ਪਹਿਲਾਂ ਹੀ ਟਰਾਈ ਕੀਤੀ ਜੀ।
ਠੀਕ ਹੈ। ਵੱਡੀ ਗੱਲ ਹੁੰਦੀ ਹੈ ਜਿਹੜੀ ਇਨਟੇਕ ਦੀ। ਪਹਿਲਾਂ ਤੁਸੀਂ ਜਿਹੜੀ ਪਹਿਲਾਂ ਵੀ ਟ੍ਰਾਂਜੈਕਸ਼ਨ ਵਗੈਰਾ ਪਾਈ ਆ, ਉਹ ਸਹੀ ਖਾਧੀ ਆ ਪਸ਼ੂਆਂ ਨੇ?
ਹਾਂਜੀ, ਬਿਲਕੁਲ ਸਹੀ ਗੱਲ ਹੈ।
ਮੱਝਾਂ ਨੇ ਵਧੀਆ ਖਾਧੀ ਆ?
ਹਾਂਜੀ ਹਾਂਜੀ।
ਹਾਂ, ਠੀਕ ਹੈ। ਚਲੋ ਆਪਾਂ ਮੱਝ ਦਿਖਾ ਦਿੰਦੇ ਹਾਂ ਜੀ। ਇਹ ਝੋਟੀ ਆ ਆਪਣੀ ਪਹਿਲੇ ਸੂਏ ਤੁਹਾਡੀ, ਬੂਰੀ ਝੋਟੀ ਆ ਇਹ।
ਹਾਂਜੀ ਹਾਂਜੀ। ਹਾਂਜੀ,
ਹੁਣ ਦੱਸ ਦਿਓ ਇਹਦੀ ਡਿਟੇਲ ਮਾੜੀ ਚੰਗੀ ਤਰ੍ਹਾਂ।
ਇਹ ਦੋ ਦੰਦ ਆ ਜੀ ਤੇ 1.5 ਮਹੀਨਾ ਹੋ ਗਿਆ ਜੀ ਸੂਈ ਨੂੰ ਤੇ 17 ਲੀਟਰ ਦੁੱਧ ਹੁਣ ਰੈਡੀ ਹੈ ਜੀ।
ਹਾਂਜੀ। ਹੂੰ ਹੂੰ ਠੀਕ ਹੈ, ਬਹੁਤ ਵੱਡੀ ਗੱਲ ਆ। ਹੁਣ ਮਿਲਕਿੰਗ ਹੋਈ ਹੈ ਇਹਦੀ, ਤੁਸੀਂ ਦਿਖਾ ਦਿਓ ਅਡਰ, ਹੁਣ ਤੇ ਬਿਲਕੁਲ ਨਹੀਂ ਦਿਖ ਰਿਹਾ, ਹੁਣੀ ਹੁਣੇ ਚੋਈ ਹੈ ਇਹ ਦੁੱਧ ਹਜੇ।
ਹਾਂਜੀ।
ਕਿਉਂ ਅਸੀਂ ਪਹਿਲਾਂ ਵੀ ਕਿਹਾ ਵੀ ਅਸੀਂ ਕੋਈ ਮੱਥ ਕੇ ਨਹੀਂ ਸੀ ਵੀਡੀਓ ਬਣਾਈ, ਜੇ ਆਪਾਂ ਪਹਿਲਾਂ ਤਿਆਰੀ ਰੱਖਣੀ ਤਾਂ ਅਸੀਂ ਕਹਿੰਦੇ ਵੀ ਚੋ ਨਾ, ਆਪਾਂ ਫਿਰ ਵੀਡੀਓ ਬਣਾਵਾਂਗੇ। ਆਪਾਂ ਤਾਂ ਵੈਸੇ ਆਏ ਸੀ ਇੱਧਰ ਤੇ ਬਾਕੀ ਠੀਕ ਹੈ, ਲੱਗਦੀ ਆ ਖਾਲੀ ਆ ਹੁਣ। ਹੁਣ ਮਿਲਕਿੰਗ ਹੋ ਗਈ, ਫਿਰ ਵੀ ਠੀਕ ਲੱਗ ਰਿਹਾ ਲੇਵਾ ਵੀ ਹਾਂ ਇੰਨਾ ਦੁੱਧ ਹੈਗਾ ਇਹਦਾ।
ਹਾਂਜੀ।
ਤੇ ਹਾਂ ਇੱਧਰ ਲਿਆਓ। ਤੇ ਹੋਰ ਬਾਕੀ ਸਾਰੇ ਤਰ੍ਹਾਂ ਦੀ ਲਗਭਗ ਤੁਸੀਂ ਫੀਡ ਵਰਤੀ ਆ।
ਹਾਂਜੀ, ਸਟਾਰਟਰ ਤੋਂ ਲੈ ਕੇ ਟ੍ਰਾਂਜੀਸ਼ਨ ਤੱਕ ਆਪਾਂ ਸਾਰੀ ਪਾਉਣੇ ਜੀ।
ਹਾਂ, ਦੇਖੋ ਬਾਈ ਜੀ ਨੇ ਪਹਿਲਾਂ ਲਿਆ ਕੇ ਸਭ ਤੋਂ ਪਹਿਲਾਂ ਆਪਦੇ ਫਾਰਮ ਤੇ ਫੀਡ ਪਾਈ ਆਪਣੀ, ਰਿਜ਼ਲਟ ਲਏ, ਫੇਰ ਲੋਕਾਂ ਨੂੰ ਪਵਾਈ। ਇਹੀ ਕਹਿ ਸਕਦੇ ਹਾਂ ਵੀ ਇੱਕ ਤਰ੍ਹਾਂ ਦੀ ਇਹ ਸੇਵਾ ਹੁੰਦੀ ਹੈ। ਬਿਜ਼ਨਸ ਤਾਂ ਦੇਖੋ ਹਰੇਕ ਹੀ ਬੰਦਾ ਕਰਦਾ, ਪਰ ਜਿਹੜਾ ਲੋਕਾਂ ਦਾ ਵੀ ਸੋਚਦਾ ਉਹ ਬਿਜ਼ਨਸ ਨਹੀਂ ਰਹਿ ਜਾਂਦਾ। ਚਲੋ ਰੋਟੀ ਹਰੇਕ ਨੇ ਖਾਣੀ ਆ, ਪਰ ਜੇ ਇੱਕ ਆਪਾਂ ਇਹਦੇ ਵੀ ਸੇਵਾ ਦੇ ਤੌਰ ਤੇ ਖਾਣੀ ਆ, ਚੰਗੀ ਚੀਜ਼ ਦੇਣੀ ਹਰੇਕ ਨੂੰ। ਕਿੱਥੇ ਆਪਾਂ ਹੁੰਦਾ ਵੀ ਕੁਛ ਮਰਜ਼ੀ ਧੱਕ ਦਈਏ, ਆਪਾਂ ਨੂੰ ਪੈਸੇ ਬਣਨੇ ਚਾਹੀਦੇ ਆ, ਉਹ ਸੋਚ ਨਹੀਂ ਹੈ ਬਾਈ ਦੀ। ਇਹ ਸੋਚ ਨੂੰ ਆਪਾਂ ਨੂੰ ਬਹੁਤ ਵਧੀਆ ਲੱਗੀ ਬਾਈ ਦੀ, ਤਾਂ ਇਹ ਉਹਨਾਂ ਨਾਲ ਜ਼ਿਆਦਾ ਜਾਣ ਪਛਾਣ ਆਪਾਂ ਫਿਰ ਵੀਡੀਓ ਬਣਾਉਣੀ ਇਹਨਾਂ ਦੀ ਜ਼ਰੂਰੀ ਸਮਝੀ। ਹੁਣ ਜੇ ਕਿਸੇ ਵੀਰ ਨੇ ਬਾਈ ਨਾਲ ਗੱਲ ਕਰਨੀ ਹੋਵੇ ਤੇ ਬਾਈ ਜੀ ਪਹਿਲਾਂ ਕੋਈ ਗੱਲ ਤੁਸੀਂ ਕਹਿਣੀ ਚਾਹੁੰਦੇ ਹੋ ਹੋਰ ਕੋਈ ਆਪਣੀ ਫੀਡ ਬਾਰੇ ਜਾਂ ਕਿਸੇ ਹੋਰ?
ਨਹੀਂ, ਫੀਡ ਤਾਂ ਮੈਂ ਤਾਂ ਇਹੀ ਆਪਣੇ ਜਿਹੜੇ ਫਾਰਮਰ ਵੀਰ ਆ ਜੀ ਹਨਾ, ਵੀ ਅੱਗੇ ਵਧਣਾ ਚਾਹੁੰਦੇ ਆ, ਵੀ ਮੈਪਲੀ ਨਾਲ ਜ਼ਰੂਰ ਜੁੜਨ ਜੀ ਉਹ।
ਹਾਂਜੀ, ਠੀਕ ਹੈ ਬਾਈ ਜੀ।
ਹਾਂਜੀ, ਤੁਹਾਡੇ ਨਾਲ ਜਾਂ ਆਪਣੇ ਜਿਹੜੇ ਐਕਸਪਰਟ ਹੈ ਜੀ ਮੈਪਲੀ ਦੇ, ਉਹਨਾਂ ਨਾਲ ਗੱਲਬਾਤ ਕਰਨ ਜੀ, ਕਿਵੇਂ ਨਿਊਟ੍ਰੀਸ਼ਨ ਦੇਣੀ ਹੈ ਜੀ।
ਹਾਂਜੀ। ਹੂੰ ਹੂੰ ਹੂੰ।
ਜਿਵੇਂ ਹੁਣ ਡਰਾਈ ਫੀਡ ਆ ਜਾਂਦਾ ਸੀ, ਤੂੜੀ ਜ਼ਿਆਦਾ ਦੇਈ ਜਾਂਦੇ ਸੀਗੇ ਜੀ।
ਹਾਂਜੀ।
ਅਸੀਂ ਤੂੜੀ ਹੁਣ 400 ਤੋਂ 500 ਗ੍ਰਾਮ ਹੀ ਦਿੱਤੀ ਟ੍ਰਾਂਜੀਸ਼ਨ ਫੀਡ 'ਚ, ਤੇ ਬਹੁਤ ਵਧੀਆ ਰਿਜ਼ਲਟ ਆਇਆ ਜੀ।
ਠੀਕ ਠੀਕ ਹੈ ਬਾਈ ਜੀ। ਠੀਕ ਹੈ।
ਹਾਂਜੀ
ਦੇਖੋ, ਇਹ ਛੋਟੀਆਂ ਛੋਟੀਆਂ ਗੱਲਾਂ ਹੋਰ ਬਹੁਤ ਸਾਰੀਆਂ ਹੁੰਦੀਆਂ ਨੇ, ਜਿਹੜਾ ਔਨ the spot ਹੀ ਆਪਾਂ ਕਰ ਸਕਦੇ ਹਾਂ ਦੇਖ ਕੇ ਵੀ ਤੁਹਾਡੇ ਫਾਰਮ ਤੇ ਕਿਹੋ ਜਿਹੀ ਪ੍ਰੋਬਲਮ ਹੈ।
ਹਾਂਜੀ। ਬਾਕੀ ਆਹ ਦੇਖ ਲਓ ਜੀ, ਇੱਕ ਆਪਣੀ ਜਿਹੜੀ ਹੁਣ ਆਪਾਂ ਇਹਨੂੰ ਡਰਾਈ ਕਰ ਰਹੇ ਹਾਂ ਜੀ, ਆਹ ਵੈੜ ਖੜੀ ਹੈ,
ਹਾਂ, ਜ਼ੂਮ ਕਰ ਦਿਓ। ਹਾਂਜੀ।
ਹੁਣ ਜਮਾਂ ਇਹਦਾ ਬਿਲਕੁਲ ਤੂੜੀ ਤੇ ਹੈ ਜੀ।
ਠੀਕ ਹੈ ਜੀ।
ਇਹਦਾ 2 ਮਹੀਨੇ ਤੇ ਮੰਨ ਕੇ ਚਲੋ 50 ਕੁ ਦਿਨ ਹੀ ਰਹਿੰਦੇ ਜੀ ਇਹਦੇ।
ਠੀਕ ਹੈ। ਹਾਂਜੀ।
ਤੇ ਇਹਦਾ ਹੈਗਾ ਜੀ 36 ਲੀਟਰ ਦੁੱਧ ਸੀਗਾ ਜੀ ਪਹਿਲੇ ਸੂਏ ਦਾ।
ਠੀਕ ਹੈ ਜੀ।
ਹਾਂਜੀ
ਠੀਕ ਹੈ, ਠੀਕ ਹੈ। ਬਹੁਤ ਵਧੀਆ ਦੁੱਧ ਕੱਢਿਆ ਪਹਿਲੇ ਸੂਏ ਦਾ।
ਹਾਂਜੀ। ਤੇ ਬਾਕੀ ਹੁਣ ਜਦੋਂ ਅਸੀਂ ਇਹਨਾਂ ਨੇ ਡਰਾਈ ਦੇ 2 ਬੈਗ ਖਾ ਲਈਏ ਨੇ, ਫਿਰ ਉਦੋਂ ਮੰਨ ਕੇ ਚਲੋ ਵੀ ਸਰੀਰ ਦੀ ਚਮਕ ਤੇ ਸ਼ਾਈਨਿੰਗ ਬਹੁਤ ਵਧੀਆ ਰਹੂਗੀ।
ਹਾਂ, ਬਹੁਤ ਫਰਕ ਪੈਣਾ। ਹਾਂਜੀ ਹਾਂਜੀ, ਪੈਣਾ, ਫਰਕ ਪੈਣਾ।
ਹਾਂਜੀ
ਤੇ ਠੀਕ ਹੈ ਜੀ। ਦੇਖੋ, ਹੁਣ ਗੱਲਾਂ ਇਹ ਬਹੁਤ ਵੱਡੀਆਂ ਵੱਡੀਆਂ ਹੋ ਗਈਆਂ। 45-46 ਲੀਟਰ ਦੁੱਧ ਕਹਿ ਦੇਣਾ ਜਾਂ ਆਪਾਂ ਕਹਦੇ ਵੀ ਸੁਣਨ ਨੂੰ ਐਂ ਜੇ ਲੱਗਦਾ। ਬਹੁਤ ਸਾਰੇ ਮੈਨੂੰ ਵੀਰ ਇੱਕ ਵਾਰ ਤਾਂ ਇਹ ਕਹਿ ਦਿੰਦੇ, ਮੈਂ ਪਿੱਛੇ ਵੀਡੀਓ ਪਾਈ ਇੱਕ 52 ਲੀਟਰ ਦੁੱਧ ਦੀ, ਕਹਿੰਦੇ ਇੱਕ ਵੀਰ ਨੇ ਮੈਨੂੰ ਕਿਹਾ, ਕਹਿੰਦੇ ਦੁੱਧ ਤਾਂ ਨਹੀਂ ਫਿਰ ਪਾਣੂ ਹੀ ਹੋਵੇ ਨਾ। ਉਹ ਹਜੇ ਵੀ ਆਪਾਂ ਉੱਥੇ ਬੈਠੇ ਆਂਗੇ, ਪਸ਼ੂ ਹੈਗੇ ਨੇ ਇੰਨੇ ਦੁੱਧ ਵਾਲੇ, ਪਰ ਉਹਨਾਂ ਦੀ ਉਹੋ ਜਿਹੀ ਖੁਰਾਕ ਹੀ ਨਹੀਂ ਉਹਨਾਂ ਨੂੰ ਮਿਲ ਰਹੀ। ਤੇ ਬਾਈ ਜੀ ਦੀਆਂ ਜੋ ਗੱਲਾਂ ਬਾਈ ਨੇ ਕਰੀਆਂ, ਇਸ ਬਾਰੇ ਜੇ ਕਿਸੇ ਨੇ ਕੋਈ ਗੱਲਬਾਤ ਕਰਨੀ ਆ, ਜਿਵੇਂ ਮੱਝਾਂ ਵਾਲੇ ਜ਼ਿਆਦਾ ਵੀਰ ਕਹਿੰਦੇ ਨੇ ਮੱਝਾਂ ਫੀਡ ਖਾਂਦੀਆਂ ਨਹੀਂ ਜਾਂ ਮੱਝਾਂ ਤੇ ਕਿਵੇਂ ਰਿਜ਼ਲਟ ਆ, ਇਹ ਗੱਲਾਂ ਹੁੰਦੀਆਂ ਨੇ ਆਵੇਂ। ਮੈਂ ਪਹਿਲਾਂ ਵੀਡੀਓ ਪਾਤੀ ਵੈਸੇ, ਇਹ ਆਪਾਂ ਨੂੰ ਇੱਕ ਹੋਰ ਹੋ ਗਈ, ਤਾਂ ਬਾਈ ਨੂੰ ਤੁਸੀਂ ਪੁੱਛ ਸਕਦੇ ਹੋ ਉਹਨਾਂ ਨੂੰ। ਬਾਈ ਦਾ ਆਪਾਂ ਨੰਬਰ ਲੈਂਦੇ ਆ ਵੀ ਜੇ ਕੋਈ ਇਸ ਤਰ੍ਹਾਂ ਦਾ ਕੋਈ ਸ਼ੰਕਾ ਦੂਰ ਕਰਨਾ ਚਾਹੋ ਤਾਂ ਬਾਈ ਨਾਲ ਤੁਸੀਂ ਡਾਇਰੈਕਟ ਗੱਲ ਕਰ ਸਕਦੇ ਹੋ। ਬਾਈ ਜੀ, ਨੰਬਰ ਬੋਲ ਦਿਓ ਪਲੀਜ਼ ਆਪਣਾ।
ਹਾਂਜੀ। ਨੰਬਰ ਤੋਂ ਪਹਿਲਾਂ ਇੱਕ ਆਪਣੇ ਜਿਹੜੀ ਪਾਣੀ ਦੀ ਗੱਲ ਕਰ ਰਹੇ ਸੀਗੇ ਤੁਸੀਂ, ਆਪਣੀ ਜਿਹੜੀ ਫੈਟ ਹੈ ਉਹ 4 ਪਲੱਸ ਹੀ ਰਹਿੰਦੀ ਹੈ।
ਠੀਕ ਹੈ।
ਹਾਂਜੀ, ਵੀ ਜਿਹੜੇ ਆਪਣੇ ਭੈਣ ਭਾਈ ਕਹਿੰਦੇ ਨਾ ਵੀ ਪਾਣੀ ਹੋਊਗਾ ਜੀ, ਜ਼ਿਆਦਾ ਦੁੱਧ ਹੋਊਗਾ ਤਾਂ।
ਹਾਂ ਹਾਂ ਹਾਂ, ਇਹ ਵੀ ਗੱਲ ਤੁਸੀਂ ਬਹੁਤ ਵਧੀਆ ਪੁਆਇੰਟ ਫੜਿਆ ਤੁਸੀਂ।
ਹਾਂਜੀ
ਦੇਖੋ, ਮੇਰੇ ਵੀ ਗੱਲਾਂ ਸਕਿਪ ਹੋ ਜਾਂਦੀਆਂ ਦਿਮਾਗ ਚੋਂ। ਉੱਥੇ ਮੈਂ ਕਿਹਾ, ਮੈਂ ਕਿਹਾ ਜੀ ਉਹਨੂੰ ਵੀ ਜਵਾਬ ਇਹੀ ਕਰਿਆ ਸੀ ਵੀ ਉਹਦੀ 4-0 ਫੈਟ ਹੈ ਜੀ।
ਹਾਂਜੀ
ਜੇ ਹੁਣ ਤੁਹਾਡੀ 4 ਪਲੱਸ ਫੈਟ ਰਹਿੰਦੀ ਹੈ ਨਾ ਦੁੱਧ ਦਾ, ਤਾਂ ਇਹ ਬਹੁਤ ਵੱਡੀ ਅਚੀਵਮੈਂਟ ਹੈ, ਇੱਕ ਬਹੁਤ ਵੱਡੀ ਪ੍ਰਾਪਤੀ।
ਹਾਂਜੀ। SNF 8.5 ਹੁੰਦੀ ਹੈ ਜੀ, 8.5 ਹੁੰਦੀ ਹੈ ਜੀ।
ਬਹੁਤ ਵਧੀਆ, ਫੇਰ ਹੀ ਆਪਾਂ ਪ੍ਰੋਫਿਟੇਬਲ ਕਹਿ ਸਕਦੇ ਹਾਂ, ਫੇਰ ਹੀ ਦੁੱਧ ਦਾ ਰੇਟ ਬਣਦਾ ਹੈਗਾ। ਬਾਈ ਜੀ, ਨੰਬਰ ਬੋਲਿਓ ਪਲੀਜ਼ ਆਪਣਾ।
ਹਾਂਜੀ, ਮੇਰਾ ਨੰਬਰ ਹੈਗਾ ਜੀ 99148 86271।
9914886271। ਬਾਈ ਬਾਈ ਜੀ ਦਾ ਨੰਬਰ ਮੈਂ ਆਪਣਾ ਟਾਈਟਲ ਵਿੱਚ ਵੀ ਪਾ ਦਿਆਂਗਾ, ਜੇ ਕਿਸੇ ਵੀਰ ਨੇ ਸ਼ੱਕ ਕੱਢਣਾ ਤਾਂ ਜਰੂਰ ਕਾਲ ਕਰਿਓ। ਇਹ ਨਹੀਂ ਹੈ ਵੀ ਇਹ ਫੀਡ ਦੇ ਡਿਸਟ੍ਰੀਬਿਊਟਰ ਨੇ ਤਾਂ ਆਪਾਂ ਕੋਈ ਐਡ ਕਰੀ ਇਹਨਾਂ ਦੀ। ਇਹ ਇੱਕ ਵੀਡੀਓ ਸਾਡੀ ਨੈਚੁਰਲ ਵੀਡੀਓ ਹੈ, ਸਾਨੂੰ ਕੋਈ ਅਸੀਂ ਫੀਡ ਜਾਂ ਫੀਡ ਦਾ ਬਿਜ਼ਨਸ ਕਰਨ ਦੇ ਮਾਰਿਆਂ ਨੇ ਫੀਡ ਨਹੀਂ ਬਣਵਾਈ ਸੀ, ਸਾਨੂੰ ਲੋੜ ਲੱਗੀ ਸੀ ਫੀਡ ਬਣਾਉਣ ਦੀ ਤਾਂ ਫੀਡ ਬਣਵਾਈ ਸੀ। ਬਾਈ ਜੀ ਵੀ ਪਹਿਲਾਂ ਮੇਰੇ ਕੋਲੇ ਚੱਲ ਕੇ ਜਾ ਕੇ ਫੀਡ ਲੈ ਕੇ ਆਏ ਸੀ, ਕੋਈ ਇਹ ਨਹੀਂ ਵੀ ਮੈਂ ਇਹਨਾਂ ਨੂੰ ਆ ਕੇ ਇੱਥੇ ਵੇਚ ਕੇ ਗਿਆ ਫੀਡ। ਠੀਕ ਹੈ ਜੀ, ਜੋ ਵੀਡੀਓ ਵਿੱਚ ਜੁੜੇ ਨੇ ਅਖੀਰ ਤੱਕ ਧੰਨਵਾਦ। ਬਾਈ ਕੁਲਵਿੰਦਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਹਾਂਜੀ, ਧੰਨਵਾਦ ਜੀ ਤੁਹਾਡਾ ਵੀ, ਤੁਸੀਂ ਐਡੀ ਦੂਰ ਚੱਲ ਕੇ ਆਏ ਜੀ।
ਠੀਕ ਹੈ ਬਾਈ ਜੀ, ਕੋਈ ਗੱਲ ਨਹੀਂ।
ਹਾਂਜੀ।
ਠੀਕ ਹੈ ਜੀ, ਜੇ ਚੰਗੀ ਲੱਗੇ ਵੀਡੀਓ ਅੱਗੇ ਸ਼ੇਅਰ ਕਰ ਦੇਣਾ, ਜੇ ਕਿਸੇ ਤਰ੍ਹਾਂ ਦਾ ਕੋਈ ਸਵਾਲ ਆ ਤਾਂ ਕਮੈਂਟ ਕਰਕੇ ਦੱਸ ਦੇਣਾ। ਧੰਨਵਾਦ ਜੀ।